ਲਓ ਜੀ, ਨਜ਼ਮ ਪੇਸ਼ ਕਰ ਰਹੇ ਹਾਂ, ਹਿੰਦੂ ਸਿੱਖ ਇਤਿਹਾਦ। ਹਿੰਦੂ ਤੇ ਸਿੱਖ ਰਲ ਕੇ ਜੇਹੜੇ ਪੰਜਾਬ ਦੀ ਸੇਵਾ ਕਰ ਰਹੇ ਨੇ, ਉਹਦੇ ਬਾਰੇ ਕਹਾਣੀ ਪੇਸ਼ ਕੀਤੀ ਹੈ। ਲੌਂਗੋਵਾਲ ਗਰਾਂ ਵਿੱਚ ਇੱਕ ਸਾਧੂ ਰਹਿੰਦਾ, ਹਰ ਕਾ ਨਾਮ ਧਿਆਉਂਦਾ, ਉਹ ਉੱਠਦਾ ਬਹਿੰਦਾ। ਬਈ ਉਹ ਸਾਧੂ ਦਾ ਨਾਂ ਸੀ ਬਾਬਾ ਮਸਤਾਨਾ। ਦੂਰ ਦੂਰ ਤਾਈਂ ਮੰਨਦਾ ਉਹਨੂੰ ਕੁੱਲ ਜ਼ਮਾਨਾ। ਬਈ ਰੁਲਦੂ ਭੌਂਦੂ ਦੋ ਸਨ ਉਹ ਸਾਧ ਦੇ ਚੇਲੇ। ਓਏ ਚੇਲੇ ਵੀ ਸਨ ਰੱਜ ਕੇ ਪੂਰੇ ਅਲਬੇਲੇ। ਚੇਲਿਆਂ ਦਾ ਹੁਲੀਆ ਪੇਸ਼ ਕਰ ਰਹੇ ਹਾਂ। ਬਈ ਰੁਲਦੂ ਭੈਂਗਾ ਅੱਖੀਓਂ ਤੇ ਭੌਂਦੂ ਕਾਣਾ, ਟਿੰਡ ਦੋਵਾਂ ਦੀ ਇੰਜ ਜਿਉਂ ਲਿਸ਼ਕੇ ਅੰਦਵਾਣਾ। ਸੰਢੇ ਵਾਂਗੂੰ ਸੁੱਕ ਕੇ ਉਹ ਹੋਏ ਤੀਲਾ, ਬਈ ਮੂੰਹ ਦੋਵਾਂ ਦਾ ਰਤ ਵਾਂਗ ਬਸ ਹੋਇਆ ਪੀਲਾ। ਬਈ ਖੰਡ ਦਾ ਹਲਵਾ, ਚੇਲਿਆਂ ਦੀ ਗਰੀਬੀ ਦੱਸੀ ਐ, ਖੰਡ ਦਾ ਹਲਵਾ ਘਿਓ ਦੇ ਘੁੱਟਾਂ ਨਾਲ ਖਾਂਦੇ, ਇੰਜ ਵਿਚਾਰੇ ਭੁੱਖੇ ਰਹਿ ਰਹਿ ਝੱਟ ਲੰਘਾਂਦੇ। ਓਏ ਇੱਕ ਦਿਨ ਦੋਵੇਂ, ਇੱਕ ਦਿਨ ਦੋਵੇਂ ਪੈਰ ਗੁਰੂ ਦੇ ਘੁੱਟਣ ਲੱਗੇ, ਇੱਕ ਖੱਬੇ ਪਾਸੇ ਬਹਿ ਗਿਆ ਤੇ ਦੂਜਾ ਸੱਜੇ। ਬਈ ਦੋਵਾਂ ਚੇਲਿਆਂ ਗੁਰੂ ਦੀ ਲੱਤ ਇੱਕ ਇੱਕ ਮੱਲੀ, ਨਾਲ ਪ੍ਰੇਮ ਦੇ ਘੁੱਟਣ ਲੱਗੇ ਕੱਲੀ ਕੱਲੀ। ਲਓ ਜੀ, ਲੱਤਾਂ ਗੁਰੂ ਦੀਆਂ ਨੇ ਤੇ ਚੇਲਿਆਂ ਨੇ ਵੰਡ ਲਈਆਂ। ਦੋਵਾਂ ਚੇਲਿਆਂ ਗੁਰੂ ਦੀ ਇੰਜ ਸੇਵ ਕਮਾਈ, ਮਸਤ ਹੋ ਕੇ ਬਾਬਾ ਜੀ ਨੂੰ ਨੀਂਦਰ ਆਈ। ਬਈ ਘੁੱਕਰ ਸੁੱਤੇ ਬਾਬਾ ਜੀ, ਸੁੱਧ ਰਹੀ ਨਾ ਕਾਈ। ਸਾਧ ਵਿਚਾਰੇ ਨੂੰ ਕੀ ਪਤਾ ਵੀ ਚੇਲੇ ਮੇਰੇ ਵਫਾਦਾਰ ਨੇ। ਘੁੱਕਰ ਸੁੱਤੇ ਬਾਬਾ ਜੀ, ਸੁੱਧ ਰਹੀ ਨਾ ਕਾਈ। ਨੀਂਦਰ ਵਿੱਚ ਉਹਨਾਂ ਲੱਤ ਉੱਤੇ ਚਾ ਲੱਤ ਚੜ੍ਹਾਈ। ਬਈ ਰੁਲਦੂ ਹੋਰਾਂ ਵੇਖ ਕੇ ਪਾ ਦਿੱਤੀ ਦੁਹਾਈ, ਤੇਰੀ ਲੱਤ ਕਿਉਂ ਭੌਂਦੂਆ ਮੇਰੀ ਲੱਤ ਤੇ ਆਈ? ਬਈ ਰੁਲਦੂ ਫੌਰਨ ਅੰਦਰੋਂ ਸੋਟਾ ਲੈ ਆਇਆ। ਹੁਣ ਇਹ ਗੁਰੂ ਦੀ ਸੇਵਾ ਕਰਨਗੇ ਦੋਨੋਂ ਚੇਲੇ। ਰੁਲਦੂ ਫੌਰਨ ਅੰਦਰੋਂ ਸੋਟਾ ਲੈ ਆਇਆ ਤੇ ਭੌਂਦੂ ਹੋਰਾਂ ਉੱਠ ਕੇ ਹੱਥ ਟਟੂਆ ਚਾਇਆ। ਰੁਲਦੂ ਨੇ ਉਤਲੀ ਲੱਤ ਦੀ ਭੰਨ ਦਿੱਤੀ ਹੱਡੀ ਤੇ ਭੌਂਦੂ ਹੋਰਾਂ ਗੁਰੂ ਦੀ ਲੱਤ ਤਲਵੀਂ ਵੱਢੀ। ਬਈ ਉਸ ਲੱਕ ਤੋੜਿਆ ਗੁਰੂ ਦਾ, ਉਸ ਧੌਣ ਚਾ ਲਾਹੀ। ਰਲ ਦੋਵਾਂ ਚੇਲਿਆਂ ਗੁਰੂ ਦੀ ਇੰਜ ਅਲਖ ਮੁਕਾਈ। ਹਿੰਦੂ ਸਿੱਖਾਂ ਦਾ ਜੇ ਪੰਜਾਬ 'ਚ ਇਸੇ ਤਰ੍ਹਾਂ ਇਤਫਾਕ ਰਿਹਾ ਤੇ ਕਰ ਦੇਣਗੇ ਕੂੰਡਾ ਪੰਜਾਬ ਦਾ। ਮੈਨੂੰ ਦਿਸਦਾ ਏ ਪੰਜਾਬ ਦੀ ਵੀ ਇਹ ਹਾਲਤ ਹੋਣੀ। ਓਏ ਮੈਨੂੰ ਦਿਸਦਾ ਏ, ਮੈਨੂੰ ਦਿਸਦਾ ਏ ਪੰਜਾਬ ਦੀ ਵੀ ਇਹ ਹਾਲਤ ਹੋਣੀ। ਇੰਜ ਟੁਕੜੇ ਹੋ ਜੂ ਰਮਤਿਆ ਓਏ ਜੰਨਤ ਸੋਹਣੀ। ਬਈ ਇੰਜ ਟੁਕੜੇ ਹੋ ਜੂ ਰਮਤਿਆ ਓਏ ਜੰਨਤ ਸੋਹਣੀ।